ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸੰਗਤ ਆਪਣੇ ਹਲਕੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਅਸੀਂ ਜੋ ਡੀਜ਼ਲ ਅਤੇ ਕਣਕ ਦੀ ਸੇਵਾ ਲੈ ਕੇ ਜਾ ਰਹੇ ਹਾਂ, ਉਹਦੇ ਵਿੱਚ ਸਾਡੇ ਸਤਿਕਾਰਯੋਗ ਜਲਬੇੜੀ ਧੁੰਮੀ ਤੋਂ ਜਿਨ੍ਹਾਂ ਨੇ ਬਹੁਤ ਆਪਣੇ ਪਿੰਡ ਤੋਂ ਸੇਵਾ ਲੈ ਕੇ ਪਹੁੰਚੇ, ਇਹਨਾਂ ਦਾ ਸਾਡੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਜਾਂਦਾ ਹੈ। ਅਸੀਂ ਜਿਸ ਤਰ੍ਹਾਂ ਜਿੰਨੇ ਵੀ ਹੋਰ ਸਾਡੇ ਨਾਲ ਜੁੜ ਰਹੇ ਹੈ, ਥੋੜ੍ਹੀਆਂ ਥੋੜ੍ਹੀਆਂ ਅਸੀਂ ਇਸ ਤਰ੍ਹਾਂ ਵੀਡੀਓ ਪਾ ਕੇ ਸਾਰਿਆਂ ਨੂੰ ਅਸੀਂ ਇੱਕ ਅਪੀਲ ਕਰਨੀ ਚਾਹੁੰਦੇ ਹਾਂ ਵੀ ਐਸੇ ਤਰ੍ਹਾਂ ਜੁੜ ਕੇ ਦੋ ਦੋ, ਚਾਰ ਚਾਰ, ਪੰਜ ਪੰਜ ਪਿੰਡ ਜੁੜ ਕੇ ਆਪਾਂ ਉਹ ਜਿਹੜੇ ਹੜ੍ਹ ਪੀੜਤ ਪਰਿਵਾਰ ਹੈ, ਉਹਨਾਂ ਦੀ ਸੇਵਾ ਕਰ ਸਕੀਏ। ਬਾਕੀ ਕਹਿੰਦਾ ਜਿੰਨੇ ਵੀ ਇੱਥੇ ਆਏ ਹੈ, ਉਹਨਾਂ ਦਾ ਫਾਟਕ ਮਾਜਰੀ ਤੋਂ ਨਾਲ ਸਾਧੂਗੜ੍ਹ ਤੋਂ, ਇਹਨਾਂ ਦਾ ਸਾਰਿਆਂ ਦਾ ਬਹੁਤ ਦਿਲਾਂ ਤੋਂ ਧੰਨਵਾਦ ਕਰਦੇ ਹਾਂ ਅਸੀਂ। ਬਾਕੀ ਕਹਿੰਦੇ ਸਾਡੇ ਨਾਲ ਵੀ ਹੁਣ ਸਾਰੇ ਇਸੇ ਤਰ੍ਹਾਂ ਆਪਾਂ ਨੇ ਸੰਗਤ ਨੇ ਪਹੁੰਚਣਾ ਉੱਥੇ। ਤਕਰੀਬਨ ਅਸੀਂ 6 ਵਜੇ ਦਾ ਟਾਈਮ ਰੱਖਿਆ ਸੀਗਾ, 9-10 ਵਜੇ ਸਵੇਰੇ ਅਸੀਂ ਉੱਥੇ ਪਹੁੰਚ ਜੂਗੇ।
ਪਹੁੰਚ ਜਾਣਾ ਜੀ।
ਹਾਂਜੀ।
ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਇਲਾਕੇ ਤੋਂ ਪਿੰਡ ਰਜਿੰਦਰਗੜ੍ਹ, ਚੁੰਨੀ ਮਾਜਰਾ, ਫਾਟਕ ਮਾਜਰੀ, ਸਾਧੂਗੜ੍ਹ, ਜਲਬੇੜੀ ਧੁੰਮੀ, ਜੋ ਤੁਸੀਂ ਦੇਖ ਹੀ ਰਹੇ ਹੈ, ਆਪਣੇ ਪਿੰਡ, ਆਪਣੇ ਹਲਕੇ ਤੋਂ ਹੜ੍ਹ ਪੀੜਤਾਂ ਵਾਸਤੇ ਜੋ ਅਸੀਂ ਰਾਸ਼ਨ ਇਕੱਠਾ ਕਰਕੇ, ਰਾਸ਼ਨ ਦਾ ਮਤਲਬ ਜਿਸ ਤਰ੍ਹਾਂ ਸਾਰੇ ਦੇਖ ਹੀ ਰਹੇ ਹੈ ਵੀ ਫਲੱਡ ਨੇ, ਜੋ ਹੜ੍ਹਾਂ ਨੇ ਸਥਿਤੀ ਪੰਜਾਬ ਦੀ ਕਿੰਨੀ ਵਿਗਾੜਤੀ, ਉਹਦੇ ਸੰਬੰਧ 'ਚ ਅਸੀਂ ਜਿੰਨਾ ਵੀ ਸਮਾਨ ਲੈ ਕੇ ਚੱਲੇ ਹਾਂ, ਉਹਦੇ ਵਿੱਚ 11,000 ਲੀਟਰ ਡੀਜ਼ਲ, ਨਾਲ ਅਸੀਂ 300 ਏਕੜ ਕਣਕ ਦਾ ਬੀਜ, ਜੋ ਅਸੀਂ ਉਹ ਪਰਿਵਾਰਾਂ ਦੀ ਸਹਾਇਤਾ ਕਰ ਸਕੀਏ। ਸਾਡਾ ਇੱਕ ਮਕਸਦ ਇਹੀ ਸੀਗਾ। ਦੇਖੋ, ਸਰਕਾਰਾਂ ਦਾ ਆਪਣਾ ਕੰਮ ਹੈ, ਉਹਨਾਂ ਨੇ ਜੋ ਕੁਛ ਦੇਣਾ ਹੈ ਜਾਂ ਨਹੀਂ ਦਿਆ, ਪਰ ਹਜੇ ਤੱਕ ਤਾਂ ਨਹੀਂ ਅਸੀਂ ਕਿਤੇ ਦੇਖਿਆ ਵੀ ਕੋਈ ਇਸ ਤਰ੍ਹਾਂ ਦਾ ਮੁਆਵਜ਼ਾ ਮਿਲਦਾ ਹੈ। ਚਲੋ, ਪਰ ਫੇਰ ਵੀ ਅਸੀਂ ਬੇਨਤੀ ਇਹੀ ਕਰੂੰਗੇ ਵੀ ਸਰਕਾਰਾਂ ਵੀ ਉਹ ਕਿਸਾਨਾਂ ਦੀਆਂ ਬਾਹਾਂ ਫੜਨ। ਪਰ ਜਿਸ ਤਰ੍ਹਾਂ ਸਾਡੇ ਇਲਾਕੇ ਨੇ ਹਿੰਮਤ ਕਰਕੇ, ਕਹਿੰਦਾ ਨੌਜਵਾਨ ਜਿੰਨੇ ਵੀ ਖੜ੍ਹੇ ਹਾਂ ਅਸੀਂ, ਇਹਨਾਂ ਨੇ ਹਿੰਮਤ ਕਰਕੇ ਇੱਕ ਉਪਰਾਲਾ ਕਰਿਆ ਵੀ ਅਸੀਂ ਉਹ ਜਿਹੜੇ ਹੜ੍ਹ ਪੀੜਤ ਹੈ, ਕਿਸਾਨ ਹੈ, ਸਾਡੇ ਭਰਾ ਹੈ, ਜੋ ਕਿਸੇ ਤਰ੍ਹਾਂ ਦੀ ਉਹਨਾਂ ਤੇ ਮੁਸੀਬਤ ਆਈ ਹੈ, ਅਸੀਂ ਉਹਨਾਂ ਨਾਲ ਆਪਣਾ ਇੱਕ ਕਹਿੰਦਾ ਰਾਬਤਾ ਕਾਇਮ ਕਰਕੇ ਉਹਨਾਂ ਦੇ ਦੁੱਖ 'ਚ ਖੜ੍ਹ ਸਕੀਏ। ਉਹਦੇ ਵਿੱਚ ਅਸੀਂ ਦੁਬਾਰੇ ਤੁਹਾਨੂੰ ਫੇਰ ਦੱਸਣਾ ਚਾਹੁੰਦੇ ਹਾਂ, 11,000 ਲੀਟਰ ਡੀਜ਼ਲ ਦਾ, 300 ਏਕੜ ਦਾ ਕਣਕ ਦਾ ਬੀਜ, ਜੋ ਅਸੀਂ ਅੱਜ ਸ਼ਾਮ ਨੂੰ ਇੱਥੋਂ 5 ਵਜੇ ਸਟਾਰਟ ਕਰਕੇ ਕਹਿਣਾ ਸਵੇਰੇ ਪਹੁੰਚਣਾ ਅਸੀਂ। ਅਜਨਾਲਾ ਤਹਿਸੀਲ ਦਾ ਪਿੰਡ ਹੈ ਬੌਲੀ, ਉਹਦੇ ਨਾਲ ਰਾਮਦਾਸ, ਉੱਥੋਂ ਚਮਿਆਰੀਆਂ ਪਿੰਡ ਹੈ ਇੱਕ। ਇਹ ਤਿੰਨ ਪਿੰਡਾਂ 'ਚ ਸਾਡੀ ਸੇਵਾ ਅਸੀਂ ਲੈ ਕੇ ਜਾ ਰਹੇ ਹਾਂ।
300 ਕਿਲੋਮੀਟਰ ਦੀ ਬਾਟ।
ਹਾਂਜੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜੀ ਖੁਸ਼ੀ ਵੀ ਹੋ ਰਹੀ ਹੈ ਵੀ ਜੋ ਸਾਡੇ ਪਿੰਡ ਦੇ ਨਾਲ, ਰਜਿੰਦਰਗੜ੍ਹ ਦੇ ਨਾਲ ਚੁੰਨੀ ਮਾਜਰਾ ਤੇ ਨਾਲ ਸਾਧੂਗੜ੍ਹ, ਫਾਟਕ ਮਾਜਰੀ, ਧੁੰਮੀ, ਜਲਵੇੜੀ ਪਿੰਡ ਰਲ ਕੇ ਇੱਕ ਵਧੀਆ ਹੰਭਲਾ ਮਾਰ ਰਹੇ ਆ। ਜਿਵੇਂ ਆਪਾਂ ਕਹਿੰਦੇ ਵੀ ਜ਼ਿਮੀਂਦਾਰ ਆਪਣਾ, ਕਹਿੰਦੇ ਵੀ ਆਪਣਾ ਪੰਜਾਬ ਹੈ ਜਿਹੜਾ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਹੀ ਖੜਦਾ ਆਇਆ ਤੇ ਖੜਦਾ ਵੀ ਰਿਹਾ। ਸੋ ਕਿਸੇ ਤੇ ਕੋਈ ਉਮੀਦ ਨਹੀਂ, ਆਪਾਂ ਬਾਹਰ ਵੀ ਆ ਲੀਡਰਾਂ ਤੋਂ ਆਪਾਂ ਕਿਸੇ ਕਿਸਮ ਦੀ ਕੋਈ ਉਮੀਦ ਨਹੀਂ ਰੱਖੀ ਹੈਗੀ। ਆਪਣੇ ਜਿੰਨੇ ਵੀ ਜ਼ਿਮੀਂਦਾਰ ਆ ਇੱਧਰ ਦੇ, ਸਾਰਿਆਂ ਨੇ ਇੱਕ ਰਲ ਕੇ ਵਧੀਆ ਉਪਰਾਲਾ ਕੀਤਾ ਹੈ। ਕਣਕ ਦੀ ਸੇਵਾ ਜਿਹੜੀ ਉਹ ਕੀਤੀ ਹੈ। ਕਣਕ ਦੀ ਸੇਵਾ 'ਚ ਵਧੀਆ ਤੋਂ ਵਧੀਆ ਸੀਡ ਆਪਾਂ ਨੇ ਜਿਹੜੇ ਉਹ ਖਰੀਦੇ ਵੀ ਹੈ ਤੇ ਆਪਾਂ ਨੇ ਉਗਰਾਹੀ ਵੀ ਇਕੱਠੀ ਕੀਤੀ ਹੈ ਤੇ ਕਣਕ ਦੇ ਨਾਲ ਨਾਲ ਅਸੀਂ ਡੀਜ਼ਲ ਦੀ ਜਿਹੜੀ ਸੇਵਾ ਉਹ ਵੀ ਲੈ ਕੇ ਜਾਣੀ ਹੈ, ਕਿਉਂਕਿ ਜਿਹੜੀ ਬੰਨ੍ਹ ਆ ਉੱਥੇ ਬੰਨ੍ਹ ਮੇਨ ਸਭ ਤੋਂ ਪਹਿਲਾਂ ਕੰਮ ਕੀ ਆ ਉੱਥੇ ਮੇਨ ਤਾਂ ਬੰਨਾਂ ਦਾ ਜੀ। ਬੰਨ੍ਹ ਬੰਨ੍ਹੇ ਜਾਣਗੇ, ਉਸ ਤੋਂ ਬਾਅਦ ਫਿਰ ਆਪਾਂ ਅੱਗੇ ਦੀ ਜਿਹੜੀ ਸਥਿਤੀ ਆ ਉਹਦੇ ਬਾਰੇ ਆਪਾਂ ਸੋਚਾਂਗੇ। ਫਿਲਹਾਲ ਕਿਉਂਕਿ ਜਿਹੜਾ ਹੁਣ ਪਾਣੀ ਦਾ ਉਤਰਾਅ ਚੜ੍ਹਾਅ ਜਿਹੜਾ ਹਾਲੇ ਵੀ ਪਿੱਛੇ ਜਿਹੜੇ ਮੀਂਹ ਪੈ ਰਹੇ ਆ ਉਹਦੇ ਨਾਲ ਕਦੇ ਲੈਵਲ ਉੱਪਰ ਥੱਲੇ ਹਨਾ ਹੁੰਦਾ ਰਹਿੰਦਾ। ਬੰਨ੍ਹ ਬੰਨ੍ਹਣਾ ਸਭ ਤੋਂ ਪਹਿਲਾ ਕੰਮ ਹੈ। ਹਲੇ ਜਿੰਨੀ ਵੀ ਸੇਵਾ ਚੱਲ ਰਹੀ ਹੈ ਬੰਨਾਂ ਤੇ ਚੱਲ ਰਹੀ ਹੈ ਜੀ। ਜਾਣੀ ਸਾਡਾ ਮੇਨ ਜਾਣੀ ਅੱਜ ਡੀਜ਼ਲ ਦਾ ਵੰਡਣ ਦਾ ਸਾਡਾ ਇੱਕ ਸਾਡੇ ਕੋਲ ਲਿਸਟਾਂ ਬਣ ਕੇ ਆ ਗਈਆਂ ਉੱਧਰ ਦੇ ਪਿੰਡਾਂ ਦੀਆਂ। ਉਹਦੇ 'ਚ 2 ਏਕੜ ਤੋਂ ਲੈ ਕੇ 5-6 ਏਕੜ, 10 ਏਕੜ ਤੱਕ ਦੇ ਜ਼ਿਮੀਂਦਾਰਾਂ ਦੀਆਂ ਲਿਸਟਾਂ ਆਈਆਂ ਜੀ ਬਣ ਕੇ, ਤੇ ਅਸੀਂ ਡੀਜ਼ਲ ਦੀ ਸੇਵਾ ਜਿਹੜੀ ਉਹ ਪਿੰਡਾਂ ਦੇ ਵਿੱਚ ਕਰਨੀ ਹੈ ਤੇ ਉਹਦੇ ਨਾਲ ਨਾਲ ਅਸੀਂ ਜ਼ਿਮੀਂਦਾਰਾਂ ਨੂੰ ਜਿਹੜਾ ਆਪਣਾ ਸੀਡ ਵੀ ਵੰਡਾਂਗੇ। ਜੋ ਸਾਡੇ ਕੋਲ ਡੀਜ਼ਲ ਬਚੂਗਾ, ਸੋ ਬਾਕੀ ਜਿੰਨਾ ਵੀ ਹੈ ਤਿਲ ਫੁੱਲ ਅਸੀਂ ਸਾਡੇ ਨਾਲ ਲੈ ਕੇ ਚੱਲੇ ਹਾਂ, ਉਹ ਅਸੀਂ ਬੰਨ੍ਹ ਤੇ ਸੇਵਾ ਦੇ ਵਿੱਚ ਲਾਵਾਂਗੇ ਜੀ। ਧੰਨਵਾਦ ਕਰ ਦਿਓ ਸਾਰਿਆਂ ਦਾ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਆਪਣਾ ਪਿੰਡ ਚੁੰਨੀ ਮਾਜਰਾ, ਰਜਿੰਦਰਗੜ੍ਹ ਤੇ ਫਾਟਕ ਮਾਜਰੀ ਤੇ ਇੱਕ ਪਿੰਡ ਸਾਡਾ ਜਲਵੇੜੀ ਧੁੰਮੀ, ਅਸੀਂ ਚਾਰ ਪੰਜ ਪਿੰਡਾਂ ਦੀ ਸੰਗਤ ਇਕੱਠੀ ਹੋ ਕੇ ਹੜ੍ਹ ਪੀੜਤਾਂ ਲਈ ਡੀਜ਼ਲ ਦੀ ਸੇਵਾ ਤੇ ਕਣਕ ਦੀ ਸੇਵਾ ਲੈ ਕੇ ਚੱਲੇ ਹਾਂ। ਸੋ ਸਾਰੇ ਪਿੰਡਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਲਈ ਸਹਿਯੋਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕਿੰਨਾ ਕੁ ਪਾਣੀ ਆ ਗਿਆ ਤਾ ਜੀ?
12, 12।
12 ਫੁੱਟ। 12-12 ਫੁੱਟ ਪਾਣੀ। ਹਾਂਜੀ। ਇਹ ਕਿਹੜਾ ਆਪਣਾ ਪਿੰਡ ਕਿਹੜਾ ਆ ਜਾਂਦਾ?
ਪਿੰਡ ਬੌਲੀ ਰਮਦਾਸ।
ਰਮਦਾਸ ਏਰੀਆ। ਕੋਈ ਪਹੁੰਚੇ ਪਹਿਲਾਂ ਤੁਹਾਡੇ ਕੋਲ ਇੱਥੇ ਕੋਈ ਸਿੰਗਰ? ਜਿਵੇਂ ਬਹੁਤ ਆਉਂਦੇ ਰਹੇ ਆ।
ਸਿੰਗਰ ਸੁੰਗਰ ਕੋਈ ਨਹੀਂ ਪਹੁੰਚਿਆ।
ਜਿੰਨੇ ਬੰਦੇ ਜੇ ਨਾ ਸਾਰੇ ਨਿੱਸੋਕੇ, ਸਿੰਘੋਕੇ, ਉਹ ਨੇਮ ਹੋਇਆ ਹੈ ਹਾਈਲਾਈਟ।
ਹਾਂਜੀ।
ਚਾਚਾ ਜੀ, ਹੈਲੋ।
ਆ ਜਾਓ ਇੱਧਰ ਨੂੰ।
ਨਹੀਂ, ਉਹਨਾਂ ਸੁਖਦੇਵ ਸਿੰਘ ਦਾ ਨਾਮ।
ਘਰ ਦੇ ਕੀ ਹਾਲਾਤ ਨੇ ਵੀਰੇ ਹੁਣ ਫਿਲਹਾਲ ਇੱਥੇ?
ਘਰ ਦੇ ਹਾਲਾਤ ਭਾਜੀ ਤਕਰੀਬਨ ਸਾਰਾ ਹੀ ਲੋਸ ਹੋ ਗਿਆ ਜੀ।
ਹਿੱਲ ਗਿਆ ਸਿਸਟਮ ਘਰਾਂ ਦਾ ਜਾਣੀ ਸਿਸਟਮ ਇੱਕ ਵਾਰ ਆਪਾਂ ਕਹਿ ਦਈਏ ਵੀ।
ਸਾਰਾ ਹੀ। ਬਹੁਤ ਲੋਸ, ਝੋਨਾ ਵੀ ਸਾਰਾ ਟੋਟਲੀ ਲੋਸ ਜੀ।
ਠੀਕ ਹੈ ਜੀ।
ਤੇ ਘਰਾਂ ਦਾ ਵੀ ਸਾਰਾ ਟੋਟਲੀ ਲੋਸ ਹੋ ਗਿਆ।
ਦੇਖਣ ਨੂੰ ਝੋਨਾ ਲੱਗਦਾ ਵੀ ਝੋਨਾ ਹਰਾ।
ਭਾਜੀ, ਜਿੱਦਾਂ ਉਹ ਹਰਾ ਹੈ ਨਾ, ਮੁੰਜਰਾਂ ਜਿਹੜੀਆਂ ਚਿੱਟੀਆਂ ਨਿਕਲਦੀਆਂ ਹੁੰਦੀਆਂ ਨੇ। ਅੱਛਾ। ਇਹ ਸਿਰਫ ਪਾਣੀ ਦੇ ਆਸਰੇ ਖੜਾ ਸੀਗਾ। ਅੱਛਾ। ਤੇ ਜਿੱਦਾਂ ਜਿੱਦਾਂ ਪਾਣੀ ਸੁੱਕਦਾ ਜਾਂਦਾ ਜੀ, ਉਦਾਂ ਉਦਾਂ ਇਹ ਥੱਲੇ ਨੂੰ ਸੁੱਕਦਾ ਜਾਂਦਾ।
ਨੁਕਸਾਨ ਤੁਹਾਡਾ ਘਰੇ ਕਿਹੜੀ ਕਿਹੜੀ ਚੀਜ਼ਾਂ ਦਾ ਨੁਕਸਾਨ ਹੋਇਆ?
ਭਾਜੀ, ਜਿੱਦਾਂ ਡੰਗਰ ਮਾਲ ਦੇ ਮੱਝ ਵੀ ਪੂਰੀ ਹੋ ਗਈ ਸੀ। ਓਹੋ, ਤੇ ਜਿੱਦਾਂ ਕਿ ਹੁਣ ਘਰ ਦੀਆਂ ਟੈਲਾਂ ਟੂਲਾਂ ਨੀਹਾਂ ਨੂੰਹਾਂ, ਕੰਧਾਂ ਪਾਟ ਗਈਆਂ ਜੀ। ਹਾਂ। ਤਕਰੀਬਨ ਟੋਟਲੀ ਸਾਰਾ।
ਤੁਹਾਨੂੰ ਪਹਿਲਾਂ ਅਲਰਟ ਨਹੀਂ ਕਰਿਆ, ਜਿਵੇਂ ਮੰਨ ਲਓ ਤੁਹਾਡੇ ਪਾਣੀ ਆਉਣਾ ਤਾਂ?
ਭਾਜੀ, ਅਲਰਟ ਇਦਾਂ ਸੀਗਾ ਕਿ ਆਏ ਸਾਲ ਦੇ ਆਏ ਸਾਲ ਹੁੰਦਾ ਸੀਗਾ ਕਿ ਪਾਣੀ ਆਉਣਾ, ਪਰ ਇਹ ਇੰਨਾ ਪਤਾ ਨਹੀਂ ਕਿ ਜਿਹੜਾ ਭਾਜੀ 14 ਦਿਨਾਂ 'ਚ ਪਾਣੀ ਛੱਡਣਾ ਜੀ, ਉਹ 8 ਘੰਟਿਆਂ 'ਚ ਪਾਣੀ ਛੱਡਿਆ।
8 ਘੰਟਿਆਂ ਛੱਡਦਾ। ਉਹ ਕੋਈ ਅਨਾਉਂਸਮੈਂਟ ਹੋਈਆਂ ਪਿੰਡਾਂ ਦੇ ਵਿੱਚ?
ਕੋਈ ਨਹੀਂ ਭਾਜੀ, ਜਦੋਂ ਪਾਣੀ ਬਿਲਕੁਲ ਸਾਨੂੰ ਪਤਾ ਲੱਗ ਗਿਆ ਕਿ ਪਾਣੀ ਟੁੱਟ ਕੇ ਆ ਗਿਆ, ਉਦੋਂ ਅਨਾਉਂਸਮੈਂਟ ਕੀਤੀਆਂ ਜੀ। ਕੋਈ ਹੁਣ ਸਰਕਾਰ ਦਾ ਬੰਦਾ ਨਹੀਂ ਆਇਆ, ਸਿਰਫ ਤੁਹਾਡੇ ਵਰਗੇ ਵੀਰਾਂ ਭਰਾਵਾਂ ਨੇ ਆਣ ਕੇ ਹੌਸਲੇ।
ਹੁਣ ਆਪਾਂ ਪਹੀ 'ਚ ਖੜੇ ਆਂ ਇੱਥੇ, ਇੱਥੇ ਕਿੰਨਾ ਕਿੰਨਾ ਪਾਣੀ ਤਾਂ ਉਰੇ?
27 ਤਰੀਕ ਨੂੰ ਸਾਡੇ ਹੜ੍ਹ ਆਇਆ ਵਾ। ਹਾਂ। ਤੇ 28 ਨੂੰ ਜਦੋਂ 29 ਨੂੰ ਅਸੀਂ ਘਰਾਂ 'ਚ ਆਏ ਆ ਕਿ ਘਰ ਵੇਖ ਆਈਏ। ਠੀਕ ਹੈ। ਉਦੋਂ ਭਾਜੀ ਇੰਨਾ ਇੰਨਾ ਸਾਡੇ ਪਾਣੀ ਸੀ।
ਘਰਾਂ ਦੇ ਵਿੱਚ?
ਹਾਂਜੀ।
ਨਾਲੇ ਘਰ ਵੀ ਪਹੀ ਨਾਲੋਂ ਉੱਚੇ ਆ।
ਹਾਂਜੀ, ਹਾਂਜੀ, ਪਹੀ ਨਾਲੋਂ ਉੱਚੇ, ਘਰਾਂ ਦੇ ਵਿੱਚ 3-3, 4-4 ਫੁੱਟ ਪਾਣੀ ਵੜ ਗਿਆ ਸੀਗਾ।
ਅੱਛਾ, 3-3, 4-4 ਫੁੱਟ ਘਰਾਂ 'ਚ। ਫਿਰ ਘਰਾਂ 'ਚ ਤਾਂ ਕਾਫੀ ਸਮਾਨ ਹੁਣ ਜਿਵੇਂ ਆ ਨਾ ਆਪਣਾ।
ਭਾਜੀ, ਸਮਾਨ ਇਦਾਂ ਸੀਗਾ ਕਿ ਜਿਹੜਾ ਕਣਕ ਕੁਣਕ ਉਹ ਤਾਂ ਅਸੀਂ ਚਾੜ੍ਹ ਲਈ ਸੀਗੀ।
ਅੱਛਾ, ਕਣਕ ਚਾੜ੍ਹ ਲਈ।
ਬਾਕੀ ਜਿਹੜੇ ਬੈੱਡ ਬੁੱਡ, ਸੋਫੇ ਸੂਫੇ, ਜਿੱਦਾਂ ਘਰ ਦਾ ਫਰਨੀਚਰ ਦਾ ਸਮਾਨ ਹੁੰਦਾ ਸੀ, ਉਹ ਸਾਰਾ ਇਦਾਂ ਹੀ ਖਰਾਬ ਹੋ ਗਿਆ।
ਰਸੋਈ ਦਾ ਸਮਾਨ ਸਾਰਾ।
ਹਾਂਜੀ, ਉਹਦੇ ਡੰਗਰ ਮਸਾਂ ਭਾਜੀ ਕੱਢੇ ਆ। ਮੰਨ ਲਓ ਕਿ 27 ਤਰੀਕ ਨੂੰ ਹੜ੍ਹ ਆਇਆ ਤੇ 27 ਨੂੰ ਹੀ ਸਾਨੂੰ ਪਤਾ ਲੱਗਾ ਕਿ ਜਦੋਂ।
ਨਾਲੇ ਕਹਿੰਦੇ ਵੀ ਇੱਕ ਵਾਰ ਪਹਿਲਾਂ ਪਾਣੀ ਆਇਆ, ਫਿਰ ਘਟ ਗਿਆ, ਵਾਪਸ ਮੁੜਿਆ, ਫਿਰ ਦੁਬਾਰਾ ਤੋਂ ਛੱਡਿਆ।
27 ਤਰੀਕ ਨੂੰ ਆਇਆ ਜੀ।
ਹਾਂਜੀ।
27 ਤੋਂ ਬਾਅਦ ਚੋਂ 28 ਨੂੰ ਥੋੜਾ ਕੁ ਥੋੜਾ ਮੰਨ ਲਓ ਕਿ ਜਿੱਦਾਂ 5-5, 6-6 ਫੁੱਟ ਆਇਆ, 4 ਕੁ ਫੁੱਟ ਪਾਣੀ ਹੋ ਗਿਆ।
ਘਟ ਗਿਆ।
ਹਾਂ। ਤੇ 27 ਨੂੰ, 28 ਨੂੰ ਫਿਰ ਪਾਣੀ ਫੁੱਲ ਛੱਡ ਗਿਆ।
ਫੇਰ ਬਾਅਦ ਚ।
ਭਾਜੀ, ਬੰਨ੍ਹ ਬਹੁਤ ਟੁੱਟ ਗਏ ਨਾ ਇੱਧਰੋਂ।
ਹਾਂ, ਬੰਨ੍ਹ
ਕਮ ਸੇ ਕਮ ਗੁਰਦਾਸਪੁਰ ਤੋਂ ਲੈ ਕੇ ਇੱਥੇ ਰਮਦਾਸ ਤੱਕ 12-13 ਥਾਵਾਂ ਤੋਂ ਬੰਨ੍ਹ ਟੁੱਟੇ ਜੀ।
ਬੰਨ੍ਹ ਟੁੱਟੇ ਆ।
ਕਿੱਲੇ ਕਿੱਲੇ ਦੇ।
ਉਹ ਫਿਰ ਉਹੀ ਹੈ ਨਾ, ਫਿਰ ਜਦ ਅੱਗੇ ਅੱਗੇ ਬੰਨ੍ਹ ਟੁੱਟੀ ਗਏ, ਪਾਣੀ ਵਾਪਸ ਵੀ ਮੁੜੀ ਗਿਆ, ਵਾਪਸ ਪਾਣੀ ਮੁੜੀ ਗਿਆ। ਜਦੋਂ ਹੋਰ ਛੱਡਦੇ ਤੇ ਪਾਣੀ ਉਹ ਫੇਰ ਚੜ੍ਹ ਕੇ ਆਉਂਦਾ, ਕਿ ਰਸਤਾ ਤਾਂ ਬਣਿਆ ਬਈ ਹੁੰਦਾ ਤਾਂ ਉਹਦਾ, ਹੈ ਨਾ?
ਇੱਕ ਗੱਲ ਭਾਜੀ, ਇਹ ਨਾ ਸਾਨੂੰ ਲਾਈਨ ਨੇ ਬਹੁਤ ਮਾਰਿਆ ਜੀ।
Railway line.
ਹਾਂਜੀ, ਰੇਲਵੇ ਲਾਈਨ ਨੇ ਡੱਕ ਬਹੁਤ ਲਾਈ ਜੀ, ਕਿਉਂਕਿ ਸਭ ਕੁਝ ਭਾਜੀ ਸਰਕਾਰਾਂ ਦੀ ਨੀਤੀ ਆ, ਕਿਉਂਕਿ 27 ਤਰੀਕ ਨੂੰ ਹੜ੍ਹ ਆਇਆ, 28 ਨੂੰ ਉਹਨਾਂ ਨੇ ਆਰਮੀ ਲਾ ਤੀ ਇੱਥੇ ਕਿ ਇਹ ਤੋੜ ਦੇਣਾ, ਹਾਂ, ਕਿ ਪਾਣੀ ਨਾ ਨਿਕਲੇ। ਤੇ ਜੇ ਕਿਤੇ ਨਿਕਾਸ ਹੁੰਦਾ ਏ, ਪਹਿਲੀ ਗੱਲ ਤਾਂ ਕੋਈ ਨਿਕਾਸ ਨਹੀਂ ਹੈਗਾ ਇੱਥੇ।
ਕਿੰਨਾ ਕਿੰਨਾ ਕੁ ਮਤਲਬ ਕਿੰਨੇ ਪਿੰਡ ਇੱਧਰ ਨੂੰ ਜਮਾਂ ਹੀ ਲੋਸ 'ਚ ਚਲੇ ਗਏ?
ਭਾਜੀ, ਕਮ ਸੇ ਕਮ ਡੇਰਾ ਬਾਬਾ ਨਾਨਕ ਤੋਂ ਲੈ ਕੇ ਅਜਨਾਲੇ ਤੱਕ ਮਾਰ ਕੀਤੀ ਸੀ।
ਮਾਰ ਕੀਤੀ।
ਕਮ ਸੇ ਕਮ 35 ਤੋਂ 40 ਪਿੰਡ ਜਿਹੜੇ ਪੈਂਦੇ ਆ।
35 ਤੋਂ 40।
ਟੋਟਲੀ ਜਿਹੜੀ ਸਾਡੀ ਜਿਹੜੀ ਲਾਈਨ ਜੇ, ਤੇ ਜਿਹੜੇ ਉਧਰਲੇ ਆ, ਜਿੱਦਾਂ ਨਿੱਸੋਕੇ, ਸਿੰਘੋਕੇ, ਘੋਨੇਵਾਲ, ਜੱਟਾ ਪਸੀਆ, ਉਹ ਵੱਖਰੇ ਜੇ।
ਠੀਕ ਹੈ। ਇਹ ਅੱਗੇ ਹੁਣ ਪਿੰਡ ਕਿਹੜਾ ਆ ਜਾਂਦਾ ਜੀ ਅੱਗੇ?
ਇਹ ਆਉਂਦਾ ਜੀ ਬੋਲੀ, ਬੋਲੀ।
ਬੋਲੀ ਪਿੰਡ, ਰਮਦਾਸ।
ਹਾਂਜੀ, ਚਾਹ।
ਠੀਕ ਹੈ, ਠੀਕ ਹੈ, ਠੀਕ ਹੈ।